ਤੂੰ ਕੀ ਜਾਣਦੀ ਭੇਡੇ ਤੋਰ ਸ਼ੌਕੀਨਾਂ ਦੀ ਗੀਤ ਕਾਰਨ Jazzy -B ਵਿਵਾਦਾਂ ਵਿੱਚ ਘਿਰ ਗਏ ਨੇ। ਇਸ ਨਵੇਂ ਗੀਤ ਖਿਲਾਫ ਵੁਮੈਨ ਕਮਿਸ਼ਨ ਪੰਜਾਬ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੂੰ ਦਿਸ਼ਾ ਵੁਮੈਨ ਵੈਲਫੇਅਰ ਟਰੱਸਟ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ। ਮੰਗ ਪੱਤਰ ਟਰੱਸਟ ਦੀ ਪ੍ਰਧਾਨ ਹਰਦੀਪ ਕੌਰ ਵਿਰਕ ਦੀ ਅਗਵਾਈ ਹੇਠ ਦਿੱਤਾ ਗਿਆ। ਵੁਮੈਨ ਕਮਿਸ਼ਨ ਦੀ ਚੇਅਰਪਰਸਨ ਨੇ ਇਸ ਮੌਕੇ ਕਿਹਾ ਕਿ Jazzy -B ਨੂੰ ਨੋਟਿਸ ਜਾਰੀ ਕੀਤਾ ਜਾਵੇਗਾ ਅਤੇ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ। ਸੋਸ਼ਲ ਮੀਡੀਆ ਤੇ ਚੱਲ ਰਹੇ Jazzy -B ਦੇ ਇਸ ਗੀਤ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ, ਪਰ ਕਮੈਂਟ ਵਿੱਚ ਲੋਕ ਉਸ ਦਾ ਵਿਰੋਧ ਵੀ ਕਰਦੇ ਨੇ ਕਿ ਔਰਤ ਜਾਤੀ ਨੂੰ ਭੇਡ ਕਹਿਣਾ ਗਲਤ ਹੈ। ਹੁਣ ਵੇਖਣਾ ਇਹ ਹੋਵੇਗਾ ਕਿ Jazzy -B ਵੁਮੈਨ ਕਮਿਸ਼ਨ ਦੇ ਨੋਟਿਸ ਦਾ ਜਵਾਬ ਕਿਸ ਤਰ੍ਹਾਂ ਦਿੰਦੇ ਨੇ ਅਤੇ ਕਮਿਸ਼ਨ ਉਸ ਖਿਲਾਫ ਕੀ ਕਾਰਵਾਈ ਕਰਦਾ ਹੈ। ਭਾਵੇਂ ਕਿ Jazzy -B ਦਾ ਗੀਤ ਲੋਕ ਬੋਲੀ ਦੇ ਆਧਾਰਿਤ ਹੈ, ਪਰ ਇਸ ਦੌਰ ਵਿੱਚ ਜਦੋਂ ਔਰਤ ਦੀ ਬਰਾਬਰਤਾ ਦੀ ਗੱਲ ਚੱਲਦੀ ਹੈ ਤਾਂ ਅਜਿਹੇ ਗਾਣੇ ਗਾਉਣੇ ਖੁਦ ਵਿਵਾਦਾਂ ਨੂੰ ਸੱਦਾ ਦੇਣ ਬਰਾਬਰ ਹੈ।
ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਹੁੰਦੀ ਹੈ, ਬਹੁਤ ਵੱਡੀ ਇੱਜ਼ਤ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ। ਰੱਬ ਤੋਂ ਬਾਅਦ ਕਹਿੰਦੇ ਕਿ ਔਰਤ ਦਾ ਦੂਜਾ ਨਾਂ ਆਉਂਦਾ ਆ। ਤੇ ਇਹ ਤੁਸੀਂ ਕਿਸੇ ਮਤਲਬ ਇੱਦਾਂ ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਤੇ ਐਕਸ਼ਨ ਹੋਊ ਮੈਮ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਤੇ ਇਸ ਚੀਜ਼ ਦੀ ਜਵਾਬਦਾਰੀ ਉਹਨਾਂ ਨੂੰ ਦੇਣੀ ਪੈਣੀ ਹੈ ਔਰ ਜੋ ਵੀ ਇਹਨਾਂ ਦੇ ਇੰਡਸਟਰੀ ਦੇ ਅੰਦਰ ਫਿਰ ਸੈਂਸਰਸ਼ਿਪ ਹੋਏਗੀ, ਉਹਨਾਂ ਨੂੰ ਵੀ ਦੱਸ ਕੇ ਉਹਨਾਂ ਤੋਂ ਐਕਸ਼ਨ ਮੰਗਿਆ ਜਾਏਗਾ।
ਕਿਉਂਕਿ ਤੁਹਾਨੂੰ ਕੁਰਸੀ ਵੀ ਬੜੀ ਇਸ ਕਰਕੇ ਹੈ ਕਿ ਪੀੜਤ ਮਹਿਲਾਵਾਂ ਦੇ ਜਿਹੜੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਉਠਾਓ। ਬਹੁਤ ਸਾਰੇ ਮਰਦ ਵੀ ਪੀੜਤ ਨੇ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਕੋਲ ਆਉਂਦੇ ਉਹਨਾਂ ਨੂੰ ਸ਼ਿਕਾਇਤ ਲੈ ਕੇ ਜਾਂ ਸਿਰਫ ਮਹਿਲਾਵਾਂ ਹੀ ਆਉਂਦੀਆਂ ਨੇ?
ਦੇਖੋ, ਇੱਦਾਂ ਹੈ ਕਿ ਇਹ ਤਾਂ ਹੈ ਨਹੀਂ ਗਾ ਵੀ ਇਕੱਲਾ ਮਰਦ, ਮਤਲਬ ਮਰਦ ਨਹੀਂ ਪੀੜਤ ਹੁੰਦਾ। ਕੁਝ ਪਰਸੈਂਟੇਜ ਐਸਾ ਵੀ ਹੈ ਸੁਸਾਇਟੀ ਦੇ ਅੰਦਰ ਕਿ ਜਦੋਂ ਮਰਦ ਵੀ ਪੀੜਤ ਹੈ, ਕਿਉਂਕਿ ਗਰਲਸ ਜਿਹੜੀਆਂ ਉਹਨਾਂ ਵੀ ਉਹ ਵੀ ਵਧੀਕੀਆਂ ਕਰ ਜਾਂਦੀਆਂ ਨੇ। ਤੇ ਮੈਂ ਤਾਂ ਕਹਾਂਗੀ ਜੇ ਪੱਖ ਦੋਵਾਂ ਦਾ ਸੁਣਨਾ ਚਾਹੀਦਾ ਔਰ ਜੇ ਕੁੜੀ ਦੀ ਵਧੀਕੀ ਹੈ, ਘੂਰਨਾ ਤਾਂ ਉਹਨੂੰ ਵੀ ਪੈਣਾ ਹੀ ਹੈ। ਹਾਂਜੀ ਹਾਂਜੀ।
ਚਲੋ ਠੀਕ ਹੈ ma'am, thank you.
Thank you, thank you ਜੀ। ਮੈਂ ਅੱਜ ਹੀ ਸਵੇਰੇ ਸੁਣਿਆ ਗਾਣਾ ਇਹ ਔਰ ਵਾਕਈ ਮੈਨੂੰ ਲੱਗਿਆ ਹੋਇਆ, ਮੈਨੂੰ ਵੀ ਲੱਗਿਆ ਕਿ ਜਿਹੜਾ ਵਰਡ ਭੇਡ ਯੂਜ਼ ਕੀਤਾ, ਇਹ ਬਿਲਕੁਲ ਠੀਕ ਨਹੀਂ ਹੈ, ਬਿਲਕੁਲ ਠੀਕ ਨਹੀਂ ਹੈ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਜਿਹੜੀ ਹੁੰਦੀ ਹੈ, ਬਹੁਤ ਵੱਡੀ ਇੱਜ਼ਤ ਹੈ। ਸਮਾਜ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਜਿਹੜਾ ਹੈ ਔਰਤ ਨੂੰ ਕਿਹਾ ਵੀ ਇਹ ਸਭ ਤੋਂ ਉੱਚਾ ਦਰਜਾ ਆ। ਰੱਬ ਤੋਂ ਬਾਅਦ ਕਹਿੰਦੇ ਕਿ ਔਰਤ ਦਾ ਦੂਜਾ ਨਾਂ ਆਉਂਦਾ ਆ। ਤੇ ਇਹ ਤੁਸੀਂ ਕਿਸੇ ਮਤਲਬ ਇੱਦਾਂ ਗਾਇਕ ਨੇ ਕਹਿਣਾ, ਭੇਡ ਕਹਿਣਾ ਉਹਦੇ ਲਈ ਬਹੁਤ ਹੀ ਬੁਰੀ ਚੀਜ਼ ਹੈ।
ਤੇ ਐਕਸ਼ਨ ਹੋਊ ਮੈਮ ਇਹ 'ਤੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਕਰਾਂਗੇ। ਤੇ ਇਸ ਚੀਜ਼ ਦੀ ਜਵਾਬਦਾਰੀ ਉਹਨਾਂ ਨੂੰ ਦੇਣੀ ਪੈਣੀ ਹੈ ਔਰ ਜੋ ਵੀ ਇਹਨਾਂ ਦੇ ਇੰਡਸਟਰੀ ਦੇ ਅੰਦਰ ਫਿਰ ਸੈਂਸਰਸ਼ਿਪ ਹੋਏਗੀ, ਉਹਨਾਂ ਨੂੰ ਵੀ ਦੱਸ ਕੇ ਉਹਨਾਂ ਤੋਂ ਐਕਸ਼ਨ ਮੰਗਿਆ ਜਾਏਗਾ।
ਕਿਉਂਕਿ ਤੁਹਾਨੂੰ ਕੁਰਸੀ ਵੀ ਬੜੀ ਇਸ ਕਰਕੇ ਹੈ ਕਿ ਪੀੜਤ ਮਹਿਲਾਵਾਂ ਦੇ ਜਿਹੜੇ ਹੱਕ ਦੇ ਵਿੱਚ ਕਿਤੇ ਨਾ ਕਿਤੇ ਆਵਾਜ਼ ਉਠਾਓ। ਬਹੁਤ ਸਾਰੇ ਮਰਦ ਵੀ ਪੀੜਤ ਨੇ, ਕਿਤੇ ਨਾ ਕਿਤੇ ਉਹ ਵੀ ਤੁਹਾਡੇ ਕੋਲ ਆਉਂਦੇ ਹੋਣ ਸ਼ਿਕਾਇਤ ਲੈ ਕੇ ਜਾਂ ਸਿਰਫ ਮਹਿਲਾਵਾਂ ਹੀ ਆਉਂਦੀਆਂ ਨੇ?
ਦੇਖੋ, ਇੱਦਾਂ ਹੈ ਕਿ ਇਹ ਤਾਂ ਹੈ ਨਹੀਂ ਗਾ ਵੀ ਇਕੱਲਾ ਮਰਦ, ਮਤਲਬ ਮਰਦ ਨਹੀਂ ਪੀੜਤ ਹੁੰਦਾ। ਕੁਝ ਪਰਸੈਂਟੇਜ ਐਸਾ ਵੀ ਹੈ ਸੁਸਾਇਟੀ ਦੇ ਅੰਦਰ ਕਿ ਜਦੋਂ ਮਰਦ ਵੀ ਪੀੜਤ ਹੈ, ਕਿਉਂਕਿ ਗਰਲਸ ਜਿਹੜੀਆਂ ਉਹਨਾਂ ਵੀ ਉਹ ਵੀ ਵਧੀਕੀਆਂ ਕਰ ਜਾਂਦੀਆਂ ਨੇ। ਤੇ ਮੈਂ ਤਾਂ ਕਹਾਂਗੀ ਜੇ ਪੱਖ ਦੋਵਾਂ ਦਾ ਸੁਣਨਾ ਚਾਹੀਦਾ ਔਰ ਜੇ ਕੁੜੀ ਦੀ ਵਧੀਕੀ ਹੈ, ਘੂਰਨਾ ਤਾਂ ਉਹਨੂੰ ਵੀ ਪੈਣਾ ਹੀ ਹੈ। ਹਾਂਜੀ, ਹਾਂਜੀ।
ਚਲੋ ਠੀਕ ਹੈ ma'am, thank you so nice.
Thank you, thank you ਜੀ।